ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜ ਵਾਲਾ, ਜ਼ਿਲ੍ਹਾ ਦੋਸਤੋ ਫਰੀਦਕੋਟ ਆ ਤੇ ਤਹਿਸੀਲ ਦੋਸਤੋ ਜੈਤੋ ਆ। ਬਾਈ ਕੋਲੇ ਦੋਸਤੋ ਖੀਰੀ ਵੱਛੀ ਆ, ਅਸਰ ਵੱਛੀ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ, ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਆ ਬਾਈ?
ਵਧੀਆ ਜੀ, ਆਪਣੇ ਸੁਣਾਓ।
ਠੀਕ ਆ। ਤੇ ਬਾਈ ਜੀ, ਇੱਕ ਵਾਰੀ ਆਪਣਾ ਨਾਂ ਦੱਸਿਓ।
ਨਾਮ ਮੇਰਾ ਜੀ ਹੈਗਾ ਹਰਦਲ ਸਿੰਘ।
ਹਰਦਲ ਸਿੰਘ।
ਪਿੰਡ ਝੱਖੜ ਵਾਲਾ।
ਪਿੰਡ ਝੱਖੜ ਵਾਲਾ।
ਹਾਂਜੀ।
ਅੱਛਾ, ਤੇ ਬਾਈ ਜੀ ਆਪਣਾ ਨੰਬਰ ਵੀ ਦੱਸ ਦਿਓ। ਨੰਬਰ ਦੋਸਤੋ ਬਾਈ ਦਾ ਆਪਾਂ ਵੈਸੇ ਸਕਰੀਨ ਤੇ ਲਾ ਦਾਂਗੇ, ਬਾਈ ਨੂੰ ਨੰਬਰ ਨਹੀਂ ਯਾਦ। ਤੇ ਬਾਈ ਜੀ, ਵੱਛੀ ਇਹ ਆਪਣੇ ਘਰ ਦੀ ਆ?
ਹਾਂਜੀ, ਇਹ ਆਪਣੇ ਘਰ ਦੀ ਹੈ ਜੀ। ਗਾਂ ਆਪਣੀ ਸੀਗੀ ਆਪਦੀ ਘਰ ਦੀ ਵੈੜ।
ਠੀਕ ਆ।
ਉਹਦਾ ਦੁੱਧ ਸੀਗਾ 25 ਲੀਟਰ।
25 ਲੀਟਰ ਸੀਗਾ।
ਹਾਂਜੀ, ਮੈਂ ਆਪ ਖੁਦ ਦੋ ਸੂਏ ਚੋਇਆ।
ਦੋ ਸੂਏ ਚੋਇਆ।
ਹਾਂ, ਹੁਣ ਸੂਣ ਵਾਲੀ ਕਰਕੇ ਸੀਗੀ, ਮੈਂ ਵੇਚਤੀ ਸੀ ਪਿੱਛੇ ਜੇ।
ਠੀਕ ਆ।
ਕਿਉਂ ਮੈਂ ਪਸ਼ੂਆਂ ਦਾ ਕੰਮ ਆਪ ਤੋਂ ਇੰਨੀ ਕੇਅਰ ਨਹੀਂ ਹੁੰਦੀਗੀ।
ਠੀਕ
ਤੇ ਮੈਂ ਪਸ਼ੂਆਂ ਦਾ ਕੰਮ ਛੱਡਦਾ ਜਾ ਰਿਹਾ।
ਠੀਕ ਆ, ਘਟਾਉਣੇ ਆ ਪਸ਼ੂ।
ਘਟਾਉਣੇ ਆ ਪਸ਼ੂ।
ਠੀਕ ਆ।
ਹੁਣ ਇਹ ਕਿਹੜੀ ਮੇਰੇ ਕੋਲੇ ਵੱਛੀ ਹੈ।
ਹਾਂਜੀ।
ਇਹ ਉਹ ਮਾਂ ਦੀ ਵੱਛੀ ਆ, ਬਹੁਤ ਵਧੀਆ ਹੈ।
ਹਾਂਜੀ।
ਇਹਦਾ ਮੁੱਲ ਹੈਗਾ ਜੀ 18-19,000 ਰੁਪਇਆ।
18 ਤੋਂ 19,000 ਦੇ ਵਿੱਚ ਵਿੱਚ ਦੇ ਦਿਆਂਗੇ।
ਹਾਂ ਜੀ, ਦੇ ਦਾਂਗੇ ਵਿੱਚ।
ਠੀਕ ਆ। ਤੇ ਕਿੰਨੀ ਉਮਰ ਹੋ ਗਈ ਬਾਈ ਜੀ ਇਹਦੀ?
ਇਹਦੀ ਉਮਰ ਹੋਊਗੀ ਜੀ 8-9 ਮਹੀਨੇ।
8-9 ਦੇ ਲਗਭਗ ਹੈਗੀ ਆ।
ਹਾਂਜੀ।
ਕੋਈ ਸੀਮਨ ਵਗੈਰਾ ਦਾ ਪਤਾ ਹੈ ਬਈ ਕਿਹੜੇ ਸੀਮਨ ਦੀ?
ਨਹੀਂ, ਇੰਨਾ ਨਹੀਂ ਯਾਦ ਵੀ, ਅਸੀਂ ਅਨਪੜ੍ਹ ਬੰਦੇ ਆ।
ਠੀਕ ਆ।
ਇੰਨਾ ਨਹੀਂ ਆਪਾਂ ਨੂੰ ਪਤਾ ਹੈਗਾ।
ਤੇ ਮਾਂ ਨੇ ਕਿੰਨਾ ਕੁ ਦੁੱਧ ਕੱਢਿਆ ਸੀ?
ਮਾਂ ਨੇ ਦੁੱਧ ਜੀ 25 ਲੀਟਰ ਦੁੱਧ ਮੈਂ ਆਪ ਦੋ ਸੂਏ ਚੋਇਆ।
25 ਲੀਟਰ ਤੁਸੀਂ ਚੋਇਆ।
ਹਾਂਜੀ।
ਠੀਕ ਆ। ਲਓ ਬਈ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਸੋਹਣੀ ਜਾਤ ਕੁਆਲਿਟੀ ਵਾਲੀ ਹੈ। ਬਾਈਆਂ ਦਾ ਸੀਮਨ ਦਾ ਨਹੀਂ ਮੈਨੂੰ ਪਤਾ ਕਿਹੜੇ ਸੀਮਨ ਦੀ ਹੈ, ਵੇਖ ਸਕਦੇ ਆ। ਬਿਲਕੁਲ ਨਿੱਕਾ ਕੰਨ ਆ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ ਦੀ ਵਹਿੜ ਆ ਦੋਸਤੋ। ਬਾਕੀ ਝੋਲੀ ਝਾਲੀ ਦੀ ਗੱਲ ਕਰੀਏ ਦੋਸਤੋ, ਝੋਲੀ ਬਹੁਤ ਸੋਹਣੀ ਆ, ਰੰਗਬਾਜ਼ ਦੋਸਤੋ ਵੱਛੀ ਆ। ਬਾਈ ਮਾੜਾ ਰੋਕੀ, ਆਪਾਂ ਥਣ ਵਿਖਾਈਏ। ਬਾਕੀ ਰਾਜੀ ਪਲੀ ਵੀ ਆ ਦੋਸਤੋ, ਕੱਲਾ ਕੱਲਾ ਥਣ ਲੱਗਿਆ ਦੋਸਤੋ। ਝੋਲੀ ਝਾਲੀ ਵੇਖ ਸਕਦੇ ਆ, ਬਹੁਤ ਸੋਹਣੀਆਂ ਲੜੀਆਂ ਦੋਸਤੋ, ਦੇਖ ਸਕਦੇ ਆ। ਸੀਲ ਠੰਡੀ ਆ ਦੋਸਤੋ। ਬਾਈ ਹੱਥ ਮਾਰ ਰਿਹਾ। ਕਿੰਨੀ ਕੁ ਉਮਰ ਆ ਬਾਈ ਲਗਭਗ ਇਹਦੀ?
ਭਾਈ ਜੀ 8-9 ਮਹੀਨੇ ਦੀ ਉਮਰ ਹੈ।
8-9 ਮਹੀਨਿਆਂ ਦੇ ਲਗਭਗ ਹੈਗੀ ਹੈ। ਤੋਰ ਕੇ ਬਾਈ ਇਹਨੂੰ।
ਦੇਖ ਸਕਦੇ ਆ ਦੋਸਤੋ, 8 8.5 ਮਹੀਨਿਆਂ ਦੀ ਉਮਰ ਆ ਤੇ ਰੰਗਬਾਜ਼ ਵਹਿੜ ਆ ਦੋਸਤੋ। ਜਿਹੜਾ ਵੀਰ ਇੱਥੇ ਆ ਕੇ ਆਪਦੀ ਤਸੱਲੀ ਕਰਨਾ ਚਾਹੁੰਦਾ, ਤਸੱਲੀ ਕਰ ਲੇ। ਬਾਕੀ ਜਿਹੜਾ ਦੋਸਤੋ ਸਾਂਭਦਾ, ਸੋਹਣੀ ਵਹਿੜ ਤਿਆਰ ਹੋਣ ਵਾਲੀ ਹੈ ਦੋਸਤੋ। ਬਾਈਆਂ ਦਾ 18 19 ਹਜ਼ਾਰ ਦੀ ਆਪਾਂ ਦੇ ਦਿਆਂਗੇ। ਚੰਗੀ ਵਹਿੜ ਆ ਦੋਸਤੋ, ਸੋਹਣੀ ਤਿਆਰ ਹੋਣ ਵਾਲੀ ਵਹਿੜ ਆ। ਤੇ ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਪਿੰਡ ਆ ਜਿਹੜਾ ਬਾਈ ਦਾ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਦੋਸਤੋ, ਜੈਤੋ ਦੇ ਨੇੜੇ ਰਹਿ ਜਾਂਦਾ, ਉਧਰੋਂ ਇੱਕ ਪਾਸੇ ਬਾਜਾਖਾਨਾ ਰਹਿ ਜਾਂਦਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।